Hello everyone, welcome back to my channel. ਸ਼ਾਮ ਦੇ ਵੱਜ ਗਏ ਸੀ ਛੇ, ਮੈਂ ਆ ਗਈ ਸੀ ਕਿਚਨ ਡਿਨਰ ਪ੍ਰਿਪੇਅਰ ਕਰਨ ਲਈ। ਅੱਜ ਮੈਂ ਆਪਣੇ ਤੇ ਆਪਣੇ ਹਸਬੈਂਡ ਦੀ ਫੇਵਰੇਟ ਸਬਜ਼ੀ ਬਣਾਵਾਂਗੀ, ਆਲੂ ਗਾਜਰ ਮਟਰ ਦੀ, ਜੋ ਕਿ ਮੈਨੂੰ ਪਰਸਨਲੀ ਬਹੁਤ ਹੀ ਜ਼ਿਆਦਾ ਪਸੰਦ ਹੈ। ਮੈਂ ਜਦੋਂ ਵੀ ਇਹ ਸਬਜ਼ੀ ਬਣਾਉਂਦੀ ਨਾ ਤੇ ਲਸਣ ਪਿਆਜ਼ ਦੀ ਬਣਾ ਕੇ ਤਿਆਰ ਕਰਦੀ ਹਾਂ। ਅੱਜ ਅਸੀਂ ਬਿਨਾਂ ਲਸਣ ਪਿਆਜ਼ ਤੋਂ ਹੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਸੱਚ ਮੰਨਿਓ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹ ਸਬਜ਼ੀ ਮੇਰੀ ਸਰਬ ਨਹੀਂ ਖਾਂਦੀ, ਇਸ ਲਈ ਮੈਂ ਸਬਜ਼ੀ ਨੂੰ ਬਹੁਤ ਹੀ ਘੱਟ ਬਣਾਉਂਦੀ ਹਾਂ, ਬਟ ਇਹ ਹੈ ਮੇਰੀ ਫੇਵਰੇਟ ਸਬਜ਼ੀ ਹੈ। ਤੋ ਅੱਜ ਮੈਂ ਇਹ ਸਬਜ਼ੀ ਬਣਾ ਰਹੀ ਹਾਂ ਗਾਜਰ ਮਟਰ ਆਲੂ ਦੀ। ਉਹਦੇ ਲਈ ਮੈਂ ਚਾਰ ਪੰਜ ਗਾਜਰਾਂ ਲਈਆਂ ਸੀਗੀਆਂ, ਉਹਨੂੰ ਧੋ ਕੇ ਕੱਟ ਲਿਆ ਸੀਗਾ ਤੇ ਇੱਕ ਮੁੱਠੀ ਲਈ ਸੀ ਮਟਰ ਦੀ ਤੇ ਮੈਂ ਸਫਲਾ ਮਟਰ ਲਏ ਨੇ, ਚਾਰ ਲਏ ਸੀ ਮੀਡੀਅਮ ਸਾਈਜ਼ ਦੇ ਆਲੂ। ਅੱਜ ਕੱਲ੍ਹ ਨਵੇਂ ਆਲੂ ਆ ਗਏ ਨੇ ਮਾਰਕੀਟ 'ਚੋਂ, ਬਹੁਤ ਹੀ ਆਰਾਮ ਨਾਲ ਛਿੱਲ ਜਾਂਦੇ ਨੇ, ਛਿੱਲੜ ਉਤਰ ਜਾਂਦਾ। ਤੁਸੀਂ ਚਾਹੋ ਤਾਂ ਉਹਨੂੰ ਪਾਣੀ 'ਚ ਧੋ ਕੇ ਵੀ ਉਹਦੇ ਛਿੱਲੜ ਉਤਾਰ ਸਕਦੇ ਹੋ। ਇੱਥੇ ਮੈਂ ਆਲੂ ਦੇ ਛਿੱਲੜ ਉਤਾਰ ਲਏ ਸੀਗੇ। ਹੁਣ ਅਸੀਂ ਆਲੂ ਨੂੰ ਖੁੱਲ੍ਹੇ ਪਾਣੀ 'ਚ ਦੋ ਤਿੰਨ ਵਾਰ 'ਚ ਧੋ ਲਵਾਂਗੇ ਤੇ ਆਲੂ ਨੂੰ ਧੋ ਕੇ ਅਸੀਂ ਪਾਣੀ ਵਿੱਚ ਪਾ ਕੇ ਰੱਖਾਂਗੇ ਤਾਂ ਕਿ ਸਾਡੇ ਆਲੂ ਕਾਲੇ ਨਾ ਪੈਣ। ਤੇ ਨਾਲ ਹੀ ਮੈਂ ਇੱਥੇ ਦੋ ਲੈ ਲਏ ਸੀਗੇ ਮੀਡੀਅਮ ਸਾਈਜ਼ ਦੇ ਟਮਾਟਰ, ਉਹਨਾਂ ਨੂੰ ਅਸੀਂ ਬਾਰੀਕ ਕੱਟ ਲਵਾਂਗੇ। ਤੁਸੀਂ ਚਾਹੋ ਤੇ ਆਲੂ ਨੂੰ ਮੈਸ਼ ਕਰਕੇ ਵੀ ਪਾ, ਮਿਕਸੀ ਪੀਸ ਕੇ ਵੀ ਪਾ ਸਕਦੇ ਹੋ, ਬਟ ਇਸੇ ਤਰੀਕੇ ਨਾਲ ਕੱਟ ਕੇ ਪਾਵਾਂਗੇ ਨਾ, ਇਹ ਆਰਾਮ ਨਾਲ ਮੈਸ਼ ਹੋ ਜਾਣਗੇ। ਤੇ ਤੇ ਮੈਂ ਦੋ ਟਮਾਟਰ ਲੈ ਕੇ ਉਹਨਾਂ ਨੂੰ ਕੱਟ ਲਿਆ ਸੀਗਾ। ਨਾਲ ਹੀ ਮੈਂ ਲਈਆਂ ਸੀ ਦੋ ਹਰੀ ਮਿਰਚਾਂ, ਉਹਨੂੰ ਇਸ ਤਰੀਕੇ ਨਾਲ ਮੈਂ ਵਿੱਚੋਂ ਚੀਰ ਪਾ ਲਵਾਂਗੀ। ਤੇ ਮੈਂ ਦੋ ਲਈਆਂ, ਤੁਸੀਂ ਮਿਰਚ ਆਪਣੇ ਹਿਸਾਬ ਨਾਲ ਲੈ ਸਕਦੇ, ਤੁਸੀਂ ਕਿੰਨਾ ਸਪਾਈਸੀ ਖਾਣਾ ਪਸੰਦ ਕਰਦੇ ਹੋ। ਅਸੀਂ ਬਹੁਤ ਹੀ ਘੱਟ ਮਿਰਚ ਖਾਂਦੇ, ਇਸ ਲਈ ਮੈਂ ਦੋ ਲਈਆਂ ਸੀਗੀਆਂ। ਤੇ ਦੋ ਇੰਚ ਟੁਕੜਾ ਲਿਆ ਸੀਗਾ ਅਦਰਕ ਦਾ, ਕਿਉਂਕਿ ਲਸਣ ਪਿਆਜ਼ ਅਸੀਂ ਪਾਉਣਾ ਨਹੀਂ ਸੀ, ਅਦਰਕ ਹੀ ਕੁਝ ਜ਼ਿਆਦਾ ਲਵਾਂਗੇ। ਉਹਨੂੰ ਇਸ ਤਰੀਕੇ ਨਾਲ ਮੈਂ ਕੱਦੂਕਸ ਕਰ ਲਿਆ ਸੀਗਾ। ਹੁਣ ਅੱਜ ਸਬਜ਼ੀ ਬਣਾਵਾਂਗੇ ਅਸੀਂ ਕੁੱਕਰ 'ਚ। ਇਹ ਮੈਂ ਸਬਜ਼ੀ ਜਦੋਂ ਵੀ ਬਣਾਉਂਦੀ ਹਾਂ, ਕੁੱਕਰ 'ਚ ਬਣਾ ਕੇ ਹੀ ਤਿਆਰ ਕਰਦੀ ਹਾਂ। ਕੁੱਕਰ 'ਚ ਦੋ ਵੱਡੇ ਚਮਚ ਪਾ ਦਿਆਂਗੇ ਸਰਸੋਂ ਦਾ ਤੇਲ। ਤੇਲ ਗਰਮ ਹੋਣ 'ਤੇ ਚੁਟਕੀ ਪਾ ਦਿਆਂਗੇ ਹਿੰਗ, ਨਾਲ ਹੀ ਪਾ ਦਿਆਂਗੇ ਦੋ ਤੇਜ ਪੱਤਾ। ਇਹ 'ਚ ਕੋਈ ਮਸਾਲਾ ਨਹੀਂ ਐਕਸਟਰਾ ਅਸੀਂ ਪਾਉਣਾ, ਸਿੰਪਲ ਬਣ ਕੇ ਤਿਆਰ ਹੋਵੇਗੀ। ਨਾਲ ਹੀ ਛੋਟੀ ਚਮਚ ਪਾ ਦਾਂਗੇ ਸਾਬੁਤ ਜੀਰਾ। ਜਦੋਂ ਜੀਰਾ ਛਟਕ ਜਾਏਗਾ, ਫਿਰ ਇਹ 'ਚ ਪਾ ਦਾਂਗੇ ਕੱਦੂਕਸ ਕੀਤਾ ਹੋਇਆ ਅਦਰਕ। ਅਦਰਕ ਨੂੰ ਅਸੀਂ ਭੁੰਨਾਂਗੇ ਜਦੋਂ ਤੱਕ ਇਹਦਾ ਕੱਚਾਪਨ ਨਿਕਲ ਜਾਏ, ਹਲਕਾ ਜਿਹਾ ਕਲਰ ਚੇਂਜ ਹੋ ਜਾਏ। ਇਹਦਾ ਕਲਰ ਚੇਂਜ ਹੋ ਗਿਆ ਸੀ। ਹੁਣ ਇੱਥੇ ਅਸੀਂ ਪਾ ਦਾਂਗੇ ਦੋ ਹਰੀ ਮਿਰਚ ਜੋ ਕੱਟ ਕੇ ਰੱਖੀ ਸੀ, ਨਾਲ ਹੀ ਟਮਾਟਰ ਪਾ ਦਿਆਂਗੇ ਕੱਟਿਆ ਹੋਇਆ। ਉਹਨੂੰ ਪਹਿਲੇ ਹੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਹ 'ਚ ਬੇਸਿਕ ਮਸਾਲੇ ਪਾ ਦਾਂਗੇ, ਜਿਸ ਤਰ੍ਹਾਂ ਕਿ ਸਵਾਦ ਅਨੁਸਾਰ ਨਮਕ, ਇੱਕ ਛੋਟੀ ਚਮਚ ਹਲਦੀ ਦੀ, ਇੱਕ ਚਮਚ ਕਸ਼ਮੀਰੀ ਮਿਰਚ ਦੀ ਕਲਰ ਲਈ, ਇੱਕ ਚਮਚ ਪਾ ਦਾਂਗੇ ਪੀਸਿਆ ਧਨੀਆ। ਇਹ 'ਚ ਮੈਂ ਕੋਈ ਵੀ ਐਕਸਟਰਾ ਮਸਾਲਾ ਨਹੀਂ ਪਾਵਾਂਗੀ, ਬਹੁਤ ਹੀ ਸਿੰਪਲ ਤਰੀਕੇ ਦੀ ਬਣਾ ਕੇ ਤਿਆਰ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਮੈਂ ਦੋ ਕੁ ਚਮਚ ਪਾ ਦਿੱਤਾ ਸੀਗਾ ਪਾਣੀ, ਉਹ ਵੀਡੀਓ ਮੇਰੇ ਕੋਲ ਸਕਿਪ ਹੋ ਗਈ ਸੀ। ਦੋ ਚਮਚ ਪਾਣੀ ਪਾਇਆ ਸੀ ਤਾਂ ਕਿ ਮਸਾਲਾ ਸੜੇ ਨਾ ਔਰ ਟਮਾਟਰ ਚੰਗੀ ਤਰ੍ਹਾਂ ਮੈਸ਼ ਹੋ ਜਾਣ। ਜਦੋਂ ਤੱਕ ਟਮਾਟਰ ਮੈਸ਼ ਹੁੰਦੇ ਨੇ, ਅਸੀਂ ਹੁਣ ਆਲੂ ਕੱਟ ਲੈਂਦੇ ਹਾਂ। ਮੈਂ ਆਲੂ ਨੂੰ ਇਸ ਤਰੀਕੇ ਨਾਲ ਕੱਟਾਂਗੀ, ਮੀਡੀਅਮ ਸਾਈਜ਼ ਇਹ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹ ਸਬਜ਼ੀ ਕਿਹਦੀ ਕਿਹਦੀ ਫੇਵਰੇਟ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਮੇਰੀ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆਏ ਨਾ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਆਲੂ ਨੂੰ ਅਸੀਂ ਪਾਣੀ ਦੇ ਵਿੱਚ ਹੀ ਕੱਟਾਂਗੇ ਤਾਂ ਕਿ ਸਾਡੇ ਆਲੂ ਕਾਲੇ ਨਾ ਪੈਣ। ਇੱਥੇ ਮੈਂ ਆਲੂ ਕੱਟ ਲਏ ਸੀਗੇ ਅਤੇ ਟਮਾਟਰ ਵੀ ਚੰਗੀ ਤਰ੍ਹਾਂ ਮੈਸ਼ ਹੋ ਗਏ ਸੀ, ਇਸ ਲਈ ਮੈਂ ਪਾਣੀ ਰੋੜ ਦਿੱਤਾ ਸੀ ਆਲੂਆਂ 'ਚ। ਟਮਾਟਰ ਤੁਸੀਂ ਦੇਖ ਸਕਦੇ ਮੈਸ਼ ਹੋ ਗਏ ਸੀਗੇ, ਮਸਾਲਾ ਨੇ ਆਪਣਾ ਆਇਲ ਛੱਡ ਦਿੱਤਾ ਸੀਗਾ। ਹੁਣ ਇਹ 'ਚ ਕੱਟੇ ਆਲੂ ਪਾ ਦਿਆਂਗੇ ਅਸੀਂ। ਆਲੂ ਪਾ ਕੇ ਹੁਣ ਚੰਗੀ ਤਰ੍ਹਾਂ ਪਹਿਲੇ ਤਾਂ ਅਸੀਂ ਆਲੂ ਨੂੰ ਸਾਰੇ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਮਸਾਲਾ ਪੂਰੇ ਆਲੂ ਨੂੰ ਕੋਟ ਹੋ ਜਾਏਗਾ। ਹੁਣ ਇਹ 'ਚ ਕੱਟੀ ਸਬਜ਼ੀ ਪਾ ਦਾਂਗੇ, ਗਾਜਰ ਅਤੇ ਮਟਰ। ਤੁਸੀਂ ਇਹਦੇ ਵਿੱਚ ਆਪਣੀ ਮਨਪਸੰਦ ਦੀ ਕੋਈ ਵੀ ਸਬਜ਼ੀ ਪਾ ਸਕਦੇ ਹੋ, ਫੁੱਲ ਗੋਭੀ, ਸ਼ਿਮਲਾ ਮਿਰਚ ਜਾਂ ਤੁਸੀਂ ਮਸ਼ਰੂਮ, ਜੋ ਵੀ ਤੁਹਾਨੂੰ ਪਸੰਦ ਹੈ, ਪਨੀਰ ਤੁਸੀਂ ਪਾ ਸਕਦੇ ਹੋ। ਬਟ ਮੈਨੂੰ ਆਲੂ ਗਾਜਰ ਮਟਰ ਸਬਜ਼ੀ ਖਾਣੀ ਸੀ, ਇਸ ਲਈ ਮੈਂ ਸਿਰਫ ਇਹੀ ਤਿੰਨ ਸਬਜ਼ੀਆਂ ਪਾਈਆਂ ਨੇ। ਅਤੇ ਇਹਨੂੰ ਚੰਗੀ ਤਰ੍ਹਾਂ ਹੀ ਮਸਾਲੇ ਵਿੱਚ ਪਹਿਲੇ ਤਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਹਨੂੰ ਪੰਜ ਤੋਂ ਸੱਤ ਮਿੰਟ ਲਈ ਖਾਲੀ ਢੱਕਣ ਰੱਖ ਕੇ ਨਾ ਇਹਨੂੰ ਰੱਖ ਦੇਵਾਂਗੇ ਤਾਂ ਕਿ ਥੋੜ੍ਹੀ ਜਿਹੀ ਭੁੰਨ ਜੇ ਮਸਾਲਾ। ਇਹਦੇ ਪੰਜ ਸੱਤ ਮਿੰਟ ਹੋ ਗਏ ਸੀਗੇ, ਤੁਸੀਂ ਦੇਖ ਸਕਦੇ ਹੋ ਸਬਜ਼ੀ ਥੋੜ੍ਹੀ ਜਿਹੀ ਭੁੰਨ ਗਈ ਸੀ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹ 'ਚ ਦੋ ਚਮਚ ਜਾਂ ਚਾਰ ਚਮਚ ਸਿਰਫ ਪਾਵਾਂਗੇ ਪਾਣੀ, ਜ਼ਿਆਦਾ ਪਾਣੀ ਨਹੀਂ ਪਾਉਣਾ ਕਿਉਂਕਿ ਮਸਾਲਾ ਨਾ ਇਹ ਗਾਜਰ ਵੀ ਆਪਣਾ ਪਾਣੀ ਛੱਡਦੀ ਹੈ, ਇਸ ਲਈ ਇਹ 'ਚ ਸਿਰਫ ਦੋ ਤੋਂ ਚਾਰ ਚਮਚ ਪਾਣੀ ਪਾਇਆ ਥੋੜ੍ਹਾ ਜਿਹਾ। ਹੁਣ ਅਸੀਂ ਮਿਕਸ ਕਰਕੇ ਇਹਨੂੰ ਕੁੱਕਰ ਨੂੰ ਬੰਦ ਕਰਕੇ ਨਾ ਇੱਕ ਵਿਸਲ ਆਉਣ ਲਈ ਕੁੱਕਰ ਨੂੰ ਗੈਸ 'ਤੇ ਰੱਖ ਦਿੱਤਾ। ਸਿਰਫ ਇਹਨੂੰ ਇੱਕੋ ਹੀ ਵਿਸਲ ਆਏਗੀ, ਦੋ ਵਿਸਲ ਨਹੀਂ ਵਜਵਾਉਣੀ ਹੈ। ਸਬਜ਼ੀ ਥੋੜ੍ਹੀ ਜਿਹੀ ਖੜੀ ਖੜੀ ਹੀ ਰਹੇਗੀ, ਜ਼ਿਆਦਾ ਹੀ ਸਬਜ਼ੀ ਨੂੰ ਗਲਾਉਣਾ ਨਹੀਂ ਹੈ। ਇੱਥੇ ਇੱਕ ਵਿਸਲ ਆ ਚੁੱਕੀ ਸੀਗੀ। ਹੁਣ ਅਸੀਂ ਕੁੱਕਰ ਨੂੰ ਵੀ ਖੋਲ੍ਹ ਕੇ ਚੈੱਕ ਕਰ ਲੈਂਦੇ ਹਾਂ। ਅੱਜ ਮੈਨੂੰ ਵੀ ਮੌਕਾ ਮਿਲ ਗਿਆ ਕਿ ਮੈਂ ਵੀ ਆਪਣੀ ਫੇਵਰੇਟ ਸਬਜ਼ੀ ਬਣਾ ਰਹੀ ਹਾਂ, ਆਲੂ ਗਾਜਰ ਮਟਰ ਦੀ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਕੁੱਕਰ ਅਸੀਂ ਖੋਲ੍ਹ ਲਿਆ ਸੀਗਾ, ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਆਇਆ, ਬਹੁਤ ਹੀ ਵਧੀਆ ਤਰੀਕੇ ਨਾਲ ਇਹ ਸਬਜ਼ੀ ਗਲ ਗਈ ਸੀ। ਮੈਂ ਤੁਹਾਨੂੰ ਇੱਕ ਆਲੂ ਵੀ ਚੈੱਕ ਕਰਾ ਦਿੰਦੀ ਹਾਂ। ਇੱਕ ਵਿਸਲ ਦੇ ਵਿੱਚ ਜੇ ਤੁਸੀਂ ਦੇਖ ਸਕਦੇ ਹੋ ਸਾਡੀ ਸਬਜ਼ੀ ਗਲ ਕੇ ਤਿਆਰ ਹੈ। ਹੁਣ ਅਸੀਂ ਇਹਨੂੰ ਗਾਰਨਿਸ਼ ਕਰਾਂਗੇ ਖੂਬ ਸਾਰੇ ਹਰੇ ਧਨੀਏ ਦੇ ਨਾਲ। ਮੈਂ ਹਰਾ ਧਨੀਆ ਨਹੀਂ ਇਸਤੇਮਾਲ ਕਰਦੀ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਸਰਬ ਖਾਂਦੀ ਨਹੀਂ, ਇਸ ਲਈ ਮੈਂ ਲੈ ਕੇ ਵੀ ਨਹੀਂ ਆਉਂਦੀ, ਮੇਰੇ ਕੋਲ ਹੈ ਵੀ ਨਹੀਂ ਸੀ। ਅਗਰ ਹੁੰਦਾ ਮੈਂ ਜ਼ਰੂਰ ਪਾਉਂਦੀ, ਹੰਡਰਡ ਪਰਸੈਂਟ ਪਾਉਂਦੀ। ਮੇਰੇ ਕੋਲ ਕਸੂਰੀ ਮੇਥੀ ਪਈ ਸੀ, ਉਹਨੂੰ ਮੈਂ ਉਹਦੇ ਵਿੱਚ ਪਾਤਾ। ਕਸੂਰੀ ਮੇਥੀ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਾਡੀ ਆਲੂ ਗਾਜਰ ਮਟਰ ਦੀ ਸਬਜ਼ੀ ਬਣ ਕੇ ਤਿਆਰ ਹੈ। ਬਹੁਤ ਹੀ ਸਿੰਪਲ ਤਰੀਕੇ ਨਾਲ ਬਣ ਕੇ ਤਿਆਰ ਹੈ। ਅੱਜ ਮੈਂ ਸਰਬ ਲਈ ਬਣਾਏ ਸੀ ਚਿੱਟੇ ਛੋਲੇ, ਅਤੇ ਇਸ ਲਈ ਮੈਨੂੰ ਮੌਕਾ ਲੱਗਾ, ਮੈਂ ਕਿਹਾ ਉਹ ਚਿੱਟੇ ਛੋਲਿਆਂ ਨਾਲ ਸਬਜ਼ੀ ਖਾ ਰੋਟੀ ਖਾ ਲਏਗੀ। ਅਸੀਂ ਆਪਣੇ ਲਈ ਬਣਾ ਲਿਆ ਸੀ ਆਲੂ ਗਾਜਰ ਮਟਰ ਦੀ ਸਬਜ਼ੀ। ਹੁਣ ਇੱਥੇ ਅਸੀਂ ਕਰਾਂਗੇ ਪਲੇਟਿੰਗ। ਜੇ ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਮੈਂ ਬਣਾਏ ਸੀ ਮੇਥੀ ਦੇ ਫੁਲਕੇ, ਪਰੌਂਠੀ ਟਾਈਪ ਹੀ ਬਣਾ ਕੇ ਤਿਆਰ ਕੀਤੇ ਸੀ, ਬੱਚੇ ਖੁਸ਼ ਹੋ ਕੇ ਪਰੌਂਠੀ ਖਾਂਦੇ ਨੇ। ਇਹ ਸਾਡੀ ਪਲੇਟਿੰਗ ਪਲੇਟ ਤਿਆਰ ਹੈ। ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਔਰ ਇਹ ਵੀ ਦੱਸਣਾ ਆਲੂ ਗਾਜਰ ਮਟਰ ਸਬਜ਼ੀ ਕਿਹਦੀ ਫੇਵਰੇਟ ਔਰ ਕਿਹਦੇ ਬੱਚੇ ਨਹੀਂ ਖਾਂਦੇ ਗਾਜਰ।
ਮੇਰੀ ਸਰਬ ਤੋਂ ਬਿਲਕੁਲ ਵੀ ਗਾਜਰ ਨਹੀਂ ਖਾਂਦੀ, ਇਸ ਲਈ ਉਹਦੇ ਕਰਕੇ ਮੈਂ ਆਲੂ ਗਾਜਰ ਮਟਰ ਦੀ ਸਬਜ਼ੀ ਨਹੀਂ ਬਣਾਉਂਦੀ, ਅਵੋਇਡ ਹੀ ਕਰਦੀ ਹਾਂ। ਅੱਜ ਮੈਨੂੰ ਮੌਕਾ ਲੱਗਾ, ਮੈਂ ਮੌਕੇ ਤੇ ਚੌਕਾ ਲਾਤਾ, ਸੋ ਮੈਂ ਬਣਾ ਲਈ ਆਲੂ ਗਾਜਰ ਮਟਰ ਸਬਜ਼ੀ। ਉਹਦੇ ਲਈ ਬਣਾਏ ਸੀ ਚਿੱਟੇ ਛੋਲੇ, ਨਾਲ ਉਹਦੇ ਲਈ ਬਣਾਏ ਸੀ ਮੇਥੀ ਦੇ ਪਰਾਂਠੇ। ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ।